ਸੁਖਬੀਰ ਸਿੰਘ ਬਾਦਲ ਆਪ ਤੇ ਇਸ ਵਾਰ ਨਹੀਂ ਲੜ ਰਹੇ ਹੈਗੇ ਤੇ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਦੁਬਾਰਾ ਬਠਿੰਡੇ ਵਾਲੇ ਬੰਨੇ ਵੀ ਲੈ ਕੇ ਜਾਇਆ ਜਾ ਰਿਹਾ।
ਉਹਦੀ ਜਿਹੜੀ ਪਿਛਲੇ ਦਿਨੀ ਚੰਡੀਗੜ੍ਹ 'ਚ ਬੈਠਕ ਹੋਈ ਆ ਔਰ ਖਾਸ ਗੱਲ ਹੋਈ ਆ ਵੀ 2.5 ਸਾਲਾਂ ਤੋਂ ਬਾਅਦ ਮਨਪ੍ਰੀਤ ਸਿੰਘ ਇਆਲੀ ਪਹਿਲੀ ਵਾਰ ਇਸ ਮੀਟਿੰਗ ਵਿੱਚ ਸ਼ਾਮਲ ਹੋਏ।
ਹੂੰ ਹੂੰ ਪਟਿਆਲੇ ਤੋਂ ਆਏ।
ਰੋਪੜ ਤੋਂ ਅਸੀਂ ਦਲਜੀਤ ਸਿੰਘ ਚੀਮਾ ਨੂੰ ਖੜਾ ਕਰ ਦਿੰਦੇ ਹੈਗੇ ਆ ਵੀ ਤੁਸੀਂ ਪਟਿਆਲੇ ਤੋਂ ਆ ਜਾਓ, ਪਰ ਉਹ ਵੀ ਕਹਿਣ ਲੱਗੇ ਵੀ ਨਹੀਂ, ਇੱਕ ਤਾਂ ਮੈਂ ਸੀਟ ਜ਼ਰੂਰ ਲੜਨੀ ਹੈਗੀ ਆ ਤੇ ਦੂਜਾ ਮੈਂ ਅਨੰਦਪੁਰ ਸਾਹਿਬ ਤੋਂ ਲੜਨੀ ਆ, ਵੀ ਤੁਸੀਂ ਚੀਮਾ ਸਾਹਿਬ ਨੂੰ ਪਟਿਆਲੇ ਤੋਂ ਖੜਾ ਕਰ ਦਿਓ।
ਹੂੰ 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 ਜੀ ਜੀ ਹੂੰ ਹੂੰ
ਸੋ ਇਸ ਤਰ੍ਹਾਂ ਦੀ ਜਿਹੜੀ ਕਸ਼ਮਕਸ਼ ਹੈ ਉਹ ਆਈ ਹੈਗੀ ਆ।
ਹੂੰ ਹੂੰ
ਸੋ 5-6 ਸੀਟਾਂ ਹੁਣ ਪਟਿਆਲੇ ਤੋਂ ਐਨ.ਕੇ. ਸ਼ਰਮਾ ਜਿਹੜੇ ਕਿ ਉਹਨਾਂ ਦੇ ਡੇਰਾਬੱਸੀ ਤੋਂ MLA ਰਹੇ ਨੇ, ਸੋ ਉਹਨਾਂ ਨੂੰ ਜਿਹੜਾ ਉਤਾਰਿਆ ਗਿਆ।
ਹੂੰ ਹੂੰ ਜੀ ਜੀ
ਪਰ ਸੁਖਜਿੰਦਰ ਸਿੰਘ ਰੰਧਾਵਾ ਇਸ ਗੱਲੋਂ ਅਸੀਂ ਸਮਝਦੇ ਹਾਂ ਵੀ ਦਲੇਰ ਲੀਡਰ ਨੇ, ਉਹ ਪਾਰਟੀ ਦੇ ਸੱਚੇ ਸਿਪਾਹੀ ਨੇ, ਪਾਰਟੀ ਜਿੱਥੇ ਵੀ ਉਹਨਾਂ ਨੂੰ ਹੁਕਮ ਕਰਦੀ ਆ ਉਹ ਜਿਹੜਾ ਖੜਦੇ ਹੈਗੇ ਆ।
ਹੂੰ ਹੂੰ
ਜਿਹੜਾ ਅਨੰਦਪੁਰ ਸਾਹਿਬ ਦੇ ਵੋਟਰ ਦਾ ਅਸੀਂ ਪ੍ਰਭਾਵ ਦੇਖਿਆ ਵੀ ਹਾਲੇ ਵੀ aam aadmi ਪਾਰਟੀ ਦੀ ਉੱਥੇ ਇੱਕ ਸਤਿਕਾਰ ਆ, ਇੱਕ ਸਤਿਕਾਰ ਹੈਗਾ।
ਹੈਗੀ ਆ। ਜੀ ਜੀ।
ਉਹ ਮਨੀਸ਼ ਤਿਵਾੜੀ ਦੀ ਜਿੱਤ ਲਈ ਹਿੰਦੂ ਵੋਟ ਨੂੰ ਆਪਣੇ ਨਾਲ ਜੋੜ ਕੇ CONGRESS ਵਿੱਚ ਜਿਹੜਾ ਹੈਗਾ ਤਬਦੀਲ ਕਰਵਾ ਸਕਦੇ ਆ।
ਤੇ AKALI DAL ਦੇ ਵੱਲੋਂ ਵੀ ਕਹਿੰਦੇ ਵੀ ਸਾਰੀਆਂ ਤਿਆਰੀਆਂ ਜਿਹੜੀਆਂ ਨੇ ਹੋ ਗਈਆਂ ਨੇ, ਸਿਰਫ ਅਨਾਉਂਸਮੈਂਟ ਜਿਹੜੀ ਹੈ ਉਹ ਕਿਸੇ ਵੀ ਟਾਈਮ ਹੋ ਸਕਦੀ ਹੈ। ਜਦੋਂ ਆਪਾਂ ਪ੍ਰੋਗਰਾਮ ਕਰ ਰਹੇ ਹਾਂ ਉਦੋਂ ਤੱਕ ਤੇ ਅਜੇ ਤੱਕ ਨਹੀਂ ਹੋਈ, ਪਰ ਕਨਸੋਹਾਂ ਬਹੁਤ ਸਾਰੀਆਂ ਨੇ ਜਿਸ ਦੇ ਵਿੱਚ ਕਾਫੀ ਵੱਡੇ ਚਿਹਰੇ ਜਿਹੜੇ ਨੇ ਉਹ ਉਤਾਰੇ ਜਾ ਸਕਦੇ ਨੇ। ਸਰਦਾਰ avtar singh ਜੀ, ਕੀ ਕਹੋਗੇ? ਸਰਦਾਰ ਸੁਖਬੀਰ ਸਿੰਘ ਬਾਦਲ ਆਪ ਤੇ ਇਸ ਵਾਰ ਨਹੀਂ ਲੜ ਰਹੇ ਹੈਗੇ ਤੇ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਦੁਬਾਰਾ ਬਠਿੰਡੇ ਵਾਲੇ ਬੰਨੇ ਵੀ ਲੈ ਕੇ ਜਾਇਆ ਜਾ ਰਿਹਾ।
ਹਾਂਜੀ। ਸੋ ਉਹਨਾਂ ਦੀ ਜਿਹੜੀ ਕੋਰ ਕਮੇਟੀ ਦੀ ਜਿਹੜੀ ਪਾਰਲੀਮੈਂਟ ਦੀਆਂ ਉਮੀਦਵਾਰ ਚੁਣਨ ਬਾਰੇ ਸੀਗੀ, ਉਹਦੀ ਜਿਹੜੀ ਪਿਛਲੇ ਦਿਨੀ ਚੰਡੀਗੜ੍ਹ 'ਚ ਬੈਠਕ ਹੋਈ ਆ ਔਰ ਖਾਸ ਗੱਲ ਹੋਈ ਆ ਵੀ 2.5 ਸਾਲਾਂ ਤੋਂ ਬਾਅਦ ਮਨਪ੍ਰੀਤ ਸਿੰਘ ਇਆਲੀ ਪਹਿਲੀ ਵਾਰ ਇਸ ਮੀਟਿੰਗ ਵਿੱਚ ਸ਼ਾਮਲ ਹੋਇਆ।
ਹੂੰ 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 ਜੀ ਜੀ
ਸੋ ਬਹੁਤ ਦੇਰ ਤੋਂ ਮਨਪ੍ਰੀਤ ਸਿੰਘ ਇਆਲੀ ਦੇ ਸੁਖਬੀਰ ਸਿੰਘ ਬਾਦਲ ਨਾਲ ਸੰਬੰਧ ਚੰਗੇ ਨਹੀਂ ਸੀ ਚੱਲ ਰਹੇ। ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦੇ ਲੀਡਰਸ਼ਿਪ ਨੂੰ ਵੀ ਚੁਣੌਤੀ ਦਿੱਤੀ ਸੀ ਔਰ ਇਹ ਕਿਹਾ ਸੀ ਵੀ ਪੰਥਕ ਜਜ਼ਬੇ ਵਾਲੇ ਜਿਹੜੇ ਲੋਕ ਨੇ ਉਹ AKALI ਦਲ ਦੀ ਵਾਗਡੋਰ ਸੰਭਾਲਣ।
ਜੀ ਜੀ
ਸੋ ਇਹਦਾ ਸੁਖਬੀਰ ਸਿੰਘ ਬਾਦਲ ਨੇ ਬੁਰਾ ਮਨਾਇਆ ਸੀ, ਦੋਵਾਂ ਦਰਮਿਆਨ ਕੋਈ ਸਿੱਧਾ ਸੰਪਰਕ ਨਹੀਂ ਸੀ ਰਹਿ ਗਿਆ।
ਹੂੰ
ਉਸ ਮੀਟਿੰਗ ਵਿੱਚ ਜਿਹੜੇ ਹੈਗੇ ਮਨਪ੍ਰੀਤ ਸਿੰਘ ਇਆਲੀ ਵੀ ਸ਼ਾਮਲ ਹੁੰਦੇ ਹੈਗੇ।
ਹੂੰ
ਸੋ ਕੁਝ ਸੀਟਾਂ ਬਾਰੇ ਸਾਡੇ ਕੋਲ ਜਿਹੜੀ ਹੈਗੀ ਆ ਉਹ ਪਤਾ ਲੱਗ ਗਿਆ ਹੈ ਇਨਫੋਰਮੇਸ਼ਨ, ਕੁਝ ਹਾਲੇ ਪਾਰਟੀ ਨੇ ਗੁਪਤ ਰੱਖੀ ਹੋਈ ਆ, ਬਿਲਕੁਲ ਉਹਨਾਂ ਦੇ ਕੋਲ ਹੀ ਹੈਗੀ ਆ।
ਹੂੰ
ਸੋ AKALI DAL ਨੇ ਜਿਹੜੇ ਫਾਈਨਲ ਕਰੇ ਨੇ ਉਹਨਾਂ ਵਿੱਚੋਂ ਅਨੰਦਪੁਰ ਸਾਹਿਬ ਤੋਂ ਪ੍ਰੇਮ ਸਿੰਘ ਚੰਦੂਮਾਜਰਾ, ਖਡੂਰ ਸਾਹਿਬ ਤੋਂ ਵਿਰਸਾ ਸਿੰਘ ਵਲਟੋਹਾ ਨੇ, ਅੰਮ੍ਰਿਤਸਰ ਸਾਹਿਬ ਤੋਂ ਅਨਿਲ ਜੋਸ਼ੀ ਆ ਜਿਹੜੇ ਭਾਜਪਾ ਤੋਂ ਛੱਡ ਕੇ ਆਏ ਨੇ, ਹੁਸ਼ਿਆਰਪੁਰ ਤੋਂ ਸੋਹਣ ਸਿੰਘ ਠੰਡਾਲਾ ਤੇ ਪਟਿਆਲਾ ਤੋਂ ਐਨ.ਕੇ.
ਜੀ ਜੀ ਹੂੰ ਹੂੰ ਹੂੰ
ਸ਼ਰਮਾ ਹੈਗੇ ਜਿਹੜੇ ਹੈਗੇ ਆ।
ਹੂੰ ਹੂੰ
ਸੋ ਗੁਰਦਾਸਪੁਰ ਦਾ ਸਾਡੇ ਕੋਲ ਆ ਰਿਹਾ ਹੈਗਾ ਵੀ ਉਹ ਗੁਰਚਰਨ ਸਿੰਘ ਬੱਬੇ ਹੱਲੀ ਨੂੰ ਜਿਹੜਾ ਉਹਨਾਂ ਦਾ ਨਾਂ ਹੋ ਗਿਆ।
ਜੀ ਜੀ
ਵੈਸੇ ਸੁੱਚਾ ਸਿੰਘ ਛੋਟੇਪੁਰ ਆਪ ਜਾਂ ਆਪਣੇ ਬੇਟੇ ਲਈ ਟਰਾਈ ਕਰ ਰਹੇ ਸੀ, ਪਰ ਜਿਹੜਾ ਵੱਡਾ ਨਾਂ ਇਸ ਵੇਲੇ ਗੁਰਚਰਨ ਸਿੰਘ ਬੱਬੇ ਹੱਲੀ ਦਾ ਉਹ ਅੱਗੇ ਚੱਲ ਰਿਹਾ ਹੈਗਾ।
ਹੂੰ ਹੂੰ
ਸੋ ਇਹ 6 ਸੀਟਾਂ ਦਾ ਜਿਹੜਾ ਸਾਡੇ ਕੋਲ ਆਇਆ, ਬਾਕੀ ਉਹਨਾਂ ਨੇ ਫਾਈਨਲ ਕਰ ਲਏ ਹੋਏ ਨੇ, ਹਨਾ।
ਹੂੰ ਹੂੰ
ਸੋ ਬੀਬਾ ਜੀ ਜਿਸ ਤਰ੍ਹਾਂ ਸਾਡੇ ਕੋਲ ਪਿਛਲੇ ਹਫਤੇ ਕਨਸੋ ਸੀ ਵੀ ਉਹ ਬੀਬਾ ਹਰਸਿਮਰਤ ਕੌਰ ਨੂੰ ਖਡੂਰ ਸਾਹਿਬ ਤੋਂ ਲੜਾਉਣਗੇ, ਪਿਛਲੇ ਹਫਤੇ ਹੀ ਕਾਫੀ ਤਬਦੀਲੀਆਂ ਵਾਪਰੀਆਂ।
ਹੂੰ ਹੂੰ
ਖਡੂਰ ਸਾਹਿਬ ਵਿੱਚ ਬਿਕਰਮ ਸਿੰਘ ਮਜੀਠੀਆ ਦਾ ਨਾਂ ਵੀ ਬੋਲਦਾ ਸੀ।
ਜੀ ਜੀ ਹੂੰ ਹੂੰ ਹੂੰ
ਪਿਛਲੇ ਹਫਤੇ ਬਿਕਰਮ ਸਿੰਘ ਮਜੀਠੀਆ ਦਾ ਨਾਂ ਉਹ ਤੋਂ ਬਾਅਦ ਬੀਬਾ ਜੀ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਦਾ ਨਾਮ ਬੋਲਣ ਲੱਗ।
ਪਰ ਉਹ ਫਿਰ ਪਰਿਵਾਰ ਵਾਲਾ ਚੱਕਰ ਨਹੀਂ ਸੀ ਪੈ ਜਾਣਾ ਵੀ ਹੁਣੇ ਤੇ ਅਨਾਉਂਸ ਕਰਕੇ ਹਟੇ ਆ, ਜਾਂ ਉਹ ਫਿਰ ਵੱਖਰਾ ਪਰਿਵਾਰ ਪੈ ਜਾਂਦਾ?
ਹਾਂਜੀ ਹਾਂ, ਪਤਾ ਨਹੀਂ ਉਹਨਾਂ ਨੇ, ਇਹ ਤਾਂ ਬਿਕਰਮ ਸਿੰਘ ਉਹ ਇਸ ਤਰ੍ਹਾਂ ਦੀਆਂ ਕਾਨੂੰਨ ਨਹੀਂ ਚੱਲਦੇ ਹੁੰਦੇ, ਉਹ ਤਾਂ ਸਿੱਧਾ ਹੀ ਜਿੱਦਾਂ ਵੀ ਆਪਾਂ ਉਹ ਹੁੰਦਾ ਵੀ ਜਿੱਤਣੇ ਹੈਗੇ ਆ।
ਹੂੰ ਜੀ ਜੀ। ਹੂੰ
ਸੋ ਹੁਣ ਜਿਹੜਾ ਹੈਗਾ ਵਿਰਸਾ ਸਿੰਘ ਵਲਟੋਹਾ ਦਾ ਨਾਂ ਜਿਹੜਾ ਖਡੂਰ ਸਾਹਿਬ ਤੋਂ ਫਾਈਨਲ ਹੋ ਗਿਆ।
ਹੂੰ ਹੂੰ ਹੂੰ
ਬੀਬਾ ਜੀ ਮੁੜ ਤੋਂ ਜਿਹੜੇ ਹੈਗੇ ਆ ਇੱਥੋਂ ਬਠਿੰਡੇ ਤੋਂ ਆ ਜਿਹੜੇ ਚੋਣ ਲੜਨਗੇ।
ਬਠਿੰਡੇ ਜਾ ਰਹੇ। ਜੀ ਜੀ।
ਸੋ ਇਹ ਕਾਫੀ ਦਿਲਚਸਪ ਹੋਏਗਾ। ਬੀਬਾ ਜੀ ਤੇ ਹੋਰ ਜਿਹੜੀਆਂ ਦੋ ਤਿੰਨ ਬੀਬੀਆਂ ਹੋਰ ਨੇ ਵੱਖ-ਵੱਖ ਪਾਰਟੀਆਂ ਵੱਲੋਂ, ਉਹ ਆ ਰਹੀਆਂ ਨੇ।
ਹੂੰ ਹੂੰ ਹੂੰ
ਸੋ ਇਹਦੇ ਪਟਿਆਲੇ ਦਾ ਖਾਸ ਕਰਕੇ ਆ ਰਿਹਾ ਸੀਗਾ ਵੀ ਪਟਿਆਲੇ ਤੋਂ ਕਿਉਂਕਿ ਕੋਈ ਨਹੀਂ ਸੀ ਮਿਲਿਆ। ਸੁਰਜੀਤ ਸਿੰਘ ਰੱਖੜਾ ਨੂੰ ਬੇਨਤੀ ਕਰੀ ਸੀ, ਉਹ ਨਹੀਂ ਮੰਨੇ, ਉਹ ਕਹਿੰਦੇ ਵੀ ਮੈਂ ਸਪੋਰਟ ਕਰਾਂਗਾ ਤੇ ਨਹੀਂ।
ਹੂੰ
ਫਿਰ ਜਨਮੇਜਾ ਸਿੰਘ ਸੇਖੋਂ ਨੂੰ ਬੇਨਤੀ ਕਰੀ ਸੀ ਵੀ ਉਹ ਆ ਜਾਣ, ਉਹਨਾਂ ਨੇ ਵੀ ਨਾ ਕਰ ਦਿੱਤੀ ਹੋਈ ਆ।
ਜੀ ਜੀ।
ਈਵਨ ਇਹਨਾਂ ਨੂੰ ਪ੍ਰੇਮ ਸਿੰਘ ਚੰਦੂ ਮਾਜਰਾ ਨੂੰ ਵੀ ਕਿਹਾ ਗਿਆ ਸੀ ਵੀ ਰੋਪੜ ਤੋਂ ਅਸੀਂ ਦਲਜੀਤ ਸਿੰਘ ਚੀਮਾ ਨੂੰ ਖੜਾ ਕਰ ਦਿੰਦੇ ਹੈਗੇ ਆ ਵੀ ਤੁਸੀਂ ਪਟਿਆਲੇ ਤੋਂ ਆ ਜਾਓ, ਪਰ ਉਹ ਵੀ ਕਹਿਣ ਲੱਗੇ ਵੀ ਨਹੀਂ, ਇੱਕ ਤਾਂ ਮੈਂ ਸੀਟ ਜ਼ਰੂਰ ਲੜਨੀ ਹੈਗੀ ਆ ਤੇ ਦੂਜਾ ਮੈਂ ਅਨੰਦਪੁਰ ਸਾਹਿਬ ਤੋਂ ਲੜਨੀ ਆ, ਵੀ ਤੁਸੀਂ ਚੀਮਾ ਸਾਹਿਬ ਨੂੰ ਪਟਿਆਲੇ ਤੋਂ ਖੜਾ ਕਰ ਦਿਓ।
ਤੁਸੀਂ ਪਟਿਆਲੇ ਤੋਂ ਆਏ ਹੋ। ਹੂੰ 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 ਜੀ ਜੀ। ਹੂੰ ਹੂੰ
ਸੋ ਇਸ ਤਰ੍ਹਾਂ ਦੀ ਜਿਹੜੀ ਕਸ਼ਮਕਸ਼ ਆ ਉਹ ਆਈ ਹੈਗੀ ਆ।
ਹੂੰ ਹੂੰ
ਸੋ 5-6 ਸੀਟਾਂ ਹੁਣ ਪਟਿਆਲੇ ਤੋਂ NK Sharma ਜਿਹੜੇ ਕਿ ਉਹਨਾਂ ਦੇ ਡੇਰਾਬੱਸੀ ਤੋਂ MLA ਰਹੇ ਨੇ, ਸੋ ਉਹਨਾਂ ਨੂੰ ਜਿਹੜਾ ਉਤਾਰਿਆ ਗਿਆ।
ਹੂੰ ਹੂੰ ਜੀ ਜੀ।
ਉਹ ਰੀਅਲ ਸਟੇਟ ਦਾ ਕਾਰੋਬਾਰ ਕਰਦੇ ਨੇ, ਬਹੁਤ ਅਮੀਰ ਨੌਜਵਾਨ ਨੇ, ਸੁਖਬੀਰ ਸਿੰਘ ਬਾਦਲ ਦੇ ਰਾਈਟ ਹੈਂਡ ਮੰਨੇ ਜਾਂਦੇ ਨੇ।
ਹੂੰ
ਸੋ ਉਹਨਾਂ ਨੂੰ ਜਿਹੜਾ ਹੈਗਾ ਪਟਿਆਲੇ ਤੋਂ ਉਤਾਰਿਆ ਜਾ ਰਿਹਾ ਹੈ।
ਹੂੰ ਜੀ ਬਿਲਕੁਲ ਜੀ। ਤੇ CONGRESS ਦੀ ਗੱਲਬਾਤ ਕਰ ਲੈਂਦੇ, CONGRESS ਦੇ ਕਿਹੋ ਜਿਹੇ ਹਾਲਾਤ ਨੇ ਇਸ ਵਾਰ? ਕਾਫੀ ਪਿੱਛੇ ਜੇ ਇਹ ਵੀ ਚੱਲਿਆ ਕਿ ਪੁਰਾਣੇ ਲੀਡਰ ਜਿਹੜੇ ਨੇ ਉਹ ਜਾ ਕੇ ਗੁਹਾਰਾਂ ਲਾ ਰਹੇ ਨੇ ਵੀ ਜਲਦੀ ਤੋਂ ਜਲਦੀ ਜਿਹੜੀਆਂ ਸੀਟਾਂ ਅਨਾਉਂਸ ਕੀਤੀਆਂ ਜਾਣ। ਸਰਦਾਰ avtar singh ਜੀ, ਕੀ ਕਹੋਗੇ? ਡਾਕਟਰ ਗਾਂਧੀ ਵੀ, ਡਾਕਟਰ ਧਰਮਵੀਰ ਗਾਂਧੀ ਹੁਣੀ ਵੀ ਪਿਛਲੇ ਦਿਨੀ ਆਏ ਹੈਗੇ ਆ ਪਟਿਆਲਾ ਤੋਂ, ਤਾਂ ਫਿਰ ਉਹਨਾਂ ਦੀ ਸੀਟ ਕਨਫਰਮ ਮੰਨੀ ਜਾ ਹੀ ਸਕਦੀ ਆ। ਤੇ ਬਾਕੀ ਜਿਹੜੇ ਕੈਂਡੀਡੇਟ ਨੇ, ਚਰਨਜੀਤ ਸਿੰਘ ਚੰਨੀ ਹੁਣਾਂ ਦਾ ਨਾਮ ਚੱਲ ਰਿਹਾ, sukhpal singh khaira ਹੁਣਾਂ ਦਾ ਨਾਮ ਚੱਲ ਰਿਹਾ। ਵੱਡੇ ਨਾਮ ਇਸ ਵਾਰ ਮੈਨੂੰ ਲੱਗਦਾ ਵੀ ਤਕਰੀਬਨ ਤਕਰੀਬਨ ਜਿਹੜੀਆਂ ਪੁਰਾਣੀਆਂ ਪਾਰਟੀਆਂ ਨੇ ਉਹਨਾਂ ਵੱਲੋਂ ਤੇ ਸਾਹਮਣੇ ਆਉਣਗੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਸੋ CONGRESS ਵੱਲੋਂ ਵੀ ਬਿਲਕੁਲ ਤੁਹਾਡਾ ਇਹ ਹੈਗਾ ਵੀ ਵੱਡੇ ਲੀਡਰ ਤੇ ਅਹਿਮ ਦਾਅ ਹੈ ਜਿਹੜਾ ਖੇਡਿਆ ਜਾ ਰਿਹਾ। ਸੋ ਚਰਨਜੀਤ ਸਿੰਘ ਚੰਨੀ ਦਾ ਪਿਛਲੇ ਦਿਨੀ ਜਨਮ ਦਿਨ ਮਨਾਇਆ ਗਿਆ। ਜਨਮ ਦਿਨ ਦੇ ਕੇਕ ਤੇ ਲਿਖਿਆ ਹੋਇਆ ਸੀ ਸਾਡਾ ਚੰਨੀ ਫਰੋਮ ਜਲੰਧਰ।
ਹੂੰ ਹੂੰ ਹੂੰ
ਸੋ ਕੇਕ ਤੇ ਉਹਨਾਂ ਨੇ ਲਿਖਿਆ ਹੋਇਆ ਸੀਗਾ।
ਹੂੰ
ਵੈਸੇ ਕੁਝ ਕਾਂਗਰਸੀ ਲੀਡਰਾਂ ਨੇ ਬੁਰਾ ਵੀ ਮਨਾਇਆ ਵੀ ਅਨਾਉਂਸ ਹੋਣ ਤੋਂ ਪਹਿਲਾਂ ਜਾਂ ਤੁਸੀਂ ਆਪਣਾ ਇਸ ਤਰ੍ਹਾਂ ਦਾ ਦਾਅਵਾ ਪੇਸ਼ ਕਰ ਰਹੇ ਹੋ, ਪਰ ਦਾਅਵਾ ਤਾਂ ਜਿੱਦਾਂ ਲੀਡਰਸ਼ਿਪ ਨੇ ਕਰਨਾ ਹੀ ਹੁੰਦਾ ਹੈਗਾ।
ਹੂੰ ਜੀ ਜੀ ਜੀ।
ਸੋ ਚਰਨਜੀਤ ਸਿੰਘ ਚੰਨੀ ਦਾ ਨਾਂ ਜਲੰਧਰ ਤੋਂ ਜਿਹੜਾ ਵੱਡੀ ਪੱਧਰ ਤੇ ਚੱਲ ਰਿਹਾ ਹੈਗਾ ਤੇ ਗੁਰਦਾਸਪੁਰ ਤੋਂ CONGRESS ਸੁਖਜਿੰਦਰ ਸਿੰਘ ਰੰਧਾਵਾ ਜਾਂ ਪ੍ਰਤਾਪ ਸਿੰਘ ਬਾਜਵਾ ਤੇ ਦਾਅ ਖੇਡਣ ਜਾ ਰਹੀ ਹੈਗੀ ਆ।
ਹੂੰ
ਸੋ ਦੋਵਾਂ ਚੋਂ ਕੋਈ ਵੀ ਵੱਡਾ ਲੀਡਰ, ਹਾਲੇ ਪ੍ਰਤਾਪ ਸਿੰਘ ਬਾਜਵਾ ਕੰਨੀ ਕਤਰਾਉਂਦੇ ਆ ਕਿਉਂਕਿ ਉਹਨਾਂ ਨੂੰ ਲੱਗਦਾ ਵੀ ਮੈਂ ਮੁੱਖ ਮੰਤਰੀ ਬਣਨਾ ਅਗਲਾ, ਵੀ ਹਨਾ ਵੀ ਮੈਂ ਸੈਂਟਰ 'ਚ ਨਹੀਂ ਜਾਣਾ ਹਨਾ, ਪਰ ਪਾਰਟੀ ਜਿਨ੍ਹਾਂ ਨਾਲ ਲਾਈ ਕੇ, ਪਰ ਸੁਖਜਿੰਦਰ ਸਿੰਘ ਰੰਧਾਵਾ ਇਸ ਗੱਲੋਂ ਅਸੀਂ ਸਮਝਦੇ ਹਾਂ ਵੀ ਦਲੇਰ ਲੀਡਰ ਨੇ, ਉਹ ਪਾਰਟੀ ਦੇ ਸੱਚੇ ਸਿਪਾਹੀ ਨੇ।
ਮੈਂ ਸੈਂਟਰ 'ਚ ਨਹੀਂ ਜਾਣਾ ਚਾਹੁੰਦਾ ਜੀ। ਹੂੰ ਹੂੰ
ਪਾਰਟੀ ਜਿੱਥੇ ਵੀ ਉਹਨਾਂ ਨੂੰ ਹੁਕਮ ਕਰਦੀ ਆ ਉਹ ਜਿਹੜਾ ਖੜਦੇ ਹੈਗੇ ਆ।
ਹੂੰ
ਜੇ ਉਹ ਆਪ ਨਾ ਵੀ ਖੜੇ, ਘੱਟੋ ਘੱਟ ਉਹ ਆਪਣੇ ਬੇਟੇ ਨੂੰ ਜਾਂ ਕਿਸੇ ਇਸ ਤਰ੍ਹਾਂ ਦੇ ਵੱਡੇ ਲੀਡਰ ਨੂੰ ਖੜਾਉਣਗੇ। ਵੈਸੇ ਜੇ ਕਿਉਂਕਿ ਉਹ ਰਾਜਸਥਾਨ ਦੇ ਇੰਚਾਰਜ ਵੀ ਨੇ, ਹੁਣ ਉਹ ਰਾਜਸਥਾਨ ਦੀਆਂ ਸਰਗਰਮੀਆਂ
ਹੂੰ ਆਲਰੇਡੀ ਉਹ ਮੇਰੇ ਖਿਆਲ ਨੈਸ਼ਨਲ ਪੋਲਿਟਿਕਸ 'ਚ ਮੂਵ ਹੋ ਚੁੱਕੇ ਨੇ, Punjab ਵਾਲੇ ਬੰਨੇ ਨਜ਼ਰ ਨਹੀਂ ਆਏ।
ਹੋ ਚੁੱਕੇ ਆ। ਹਾਂਜੀ ਹਾਂਜੀ, ਚਲੋ ਫਿਰ ਵੀ ਹੈਗਾ ਵੀ ਘੱਟੋ ਘੱਟ ਵੀ ਉਹ Punjab ਨਾਲ ਰਹਿਣਾ ਚਾਹੁੰਦੇ ਹੈਗੇ।
ਹੂੰ ਹੂੰ ਜੀ ਜੀ ਬਿਲਕੁਲ ਬਿਲਕੁਲ।
ਉਹਨਾਂ ਦਾ ਜਿਹੜਾ ਹੈਗਾ ਇੱਕ ਵੀ ਮੈਂ Punjab ਨਾਲ ਹੀ ਰਹਿਣਾ ਹੈਗਾ, ਉਹਨਾਂ ਦਾ ਉੱਥੇ ਨਾਂ ਆ ਰਿਹਾ ਹੈਗਾ।
ਹੂੰ
ਸੋ ਇਸੇ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਵੀ ਪਟਿਆਲੇ ਤੋਂ ਜਿਹੜਾ ਧਰਮਵੀਰ ਗਾਂਧੀ ਦਾ ਆ ਰਿਹਾ ਹੈਗਾ, ਬਠਿੰਡੇ ਤੋਂ ਜਿਸ ਤਰ੍ਹਾਂ ਆ ਰਿਹਾ ਹੈਗਾ ਰਾਜਾ ਵੜਿੰਗ ਦੀ ਜਿਹੜੀ ਧਰਮ ਪਤਨੀ ਆ ਬੀਬੀ ਅਮਰਤਾ ਵੜਿੰਗ, ਉਹਨਾਂ ਦਾ ਨਾਂ ਆ ਰਿਹਾ ਹੈਗਾ।
ਅਮਰਤਾ ਵੜਿੰਗ ਜੀ। ਹੂੰ
ਸੋ ਇਹ ਕਾਫੀ ਦਿਲਚਸਪ ਆ। ਲੁਧਿਆਣੇ ਤੋਂ ਹਾਲੇ ਉਹਨਾਂ ਨੇ ਫਾਈਨਲ ਕਰਨਾ। ਅਨੰਦਪੁਰ ਸਾਹਿਬ ਤੋਂ ਮਨੀਸ਼ ਤਿਵਾੜੀ ਦੇ ਨਾਂ ਨੂੰ ਦੁਬਾਰੇ ਜਿਹੜਾ ਹੈਗਾ ਉਹ ਮਿਲ ਗਿਆ ਹੋਇਆ ਵੀ ਆ ਉਹ ਮਨੀਸ਼ ਤਿਵਾੜੀ ਹੀ ਲੜਨਗੇ।
ਹੂੰ ਜੀ।
ਉਹ ਸੋਬਰ ਨੇ, ਚੰਗੇ ਪੜ੍ਹੇ ਲਿਖੇ ਨੇ, ਵਕੀਲ ਨੇ, ਹਨਾ।
ਹੂੰ ਹੂੰ
ਸਰਗਰਮੀ ਥੋੜ੍ਹੀ ਜਿਹੀ ਘੱਟ ਨਜ਼ਰ ਆਉਂਦੀ ਆ। ਮੈਂ ਦੇਖਿਆ ਜਦੋਂ ਵੀ ਪਹਿਲਾਂ ਲੁਧਿਆਣੇ ਵੀ ਰਹੇ ਸੀ, ਪਰ ਅਨੰਦਪੁਰ ਸਾਹਿਬ ਵੀ ਉਸ ਤਰ੍ਹਾਂ ਸਰਗਰਮ ਨਹੀਂ ਰਹਿੰਦੇ ਇਲਾਕੇ 'ਚ।
ਹੂੰ
ਬਾਕੀ ਉੱਦਾਂ ਪੜ੍ਹੇ ਲਿਖੇ ਨੇ, ਸੋਬਰ ਨੇ, ਕੋਈ ਫਿਰਕੂ ਉਹਦੇ ਵਿੱਚ ਉਹਨਾਂ ਵਿੱਚ ਉਸ ਤਰ੍ਹਾਂ ਦੀ ਨਹੀਂ ਹੈਗੇ, ਰਵਨੀਤ ਸਿੰਘ ਬਿੱਟੂ ਵਰਗੇ ਫਿਰਕੂ ਜੇ ਨਹੀਂ ਹੈਗੇ।
ਹੂੰ ਹੂੰ ਜੀ ਜੀ। ਹੂੰ
ਸੋ ਇਸ ਤਰ੍ਹਾਂ ਦਾ ਇਹ ਹੈਗਾ ਵੀ ਸਾਰਾ ਇਹ CONGRESS ਦਾ ਚੱਲ ਰਿਹਾ।
ਜੀ, ਬਿਲਕੁਲ। ਗੱਲਬਾਤ ਕਰ ਲੈਂਦੇ aam aadmi ਪਾਰਟੀ ਦੀ, ਜਿਨ੍ਹਾਂ ਨੇ ਕਿ ਤਕਰੀਬਨ ਤਕਰੀਬਨ ਕਾਫੀ ਸਾਰੀਆਂ ਸੀਟਾਂ ਜਿਹੜੀਆਂ ਐਲਾਨ ਦਿੱਤੀਆਂ ਹੋਈਆਂ ਨੇ। ਨਵੀਂ ਲਿਸਟ ਦੇ ਵਿੱਚ ਹੁਣ ਉਹਨਾਂ ਨੇ ਹੁਸ਼ਿਆਰਪੁਰ ਤੋਂ ਰਾਜਕੁਮਾਰ ਚੱਬੇਵਾਲ ਤੇ ਮਾਲਵਿੰਦਰ ਸਿੰਘ ਕੰਗ, ਜਿਹੜੇ ਕਿ ਉਹਨਾਂ ਦੇ ਬੁਲਾਰੇ ਹੈਗੇ ਨੇ, ਉਹਨਾਂ ਨੂੰ ਅਨੰਦਪੁਰ ਸਾਹਿਬ ਤੋਂ ਜਿਹੜਾ ਹੈ ਸੀਟ ਉਹਨਾਂ ਦੀ ਜਿਹੜੀ ਕਨਫਰਮ ਕਰ ਦਿੱਤੀ ਹੈ। ਸਰਦਾਰ avtar singh ਜੀ, ਫਿਰ ਇੱਥੋਂ ਕੀ ਹੋਵੇਗਾ, ਫਸਵਾਂ ਮੁਕਾਬਲਾ ਜਾਂ ਕਿਸ ਤਰ੍ਹਾਂ?
ਹਾਂਜੀ, ਸੋ ਅਨੰਦਪੁਰ ਸਾਹਿਬ ਵਾਲੀ ਸੀਟ ਹੈ ਜਿਹੜੀ ਆਮ ਆਦਮੀ ਪਾਰਟੀ ਲਈ ਕਾਫੀ ਜਿਸ ਤਰ੍ਹਾਂ ਕਰੂਸ਼ੀਅਲ ਵੀ ਆ, ਔਰ ਸਾਨੂੰ ਲੱਗਦਾ ਜਿਹੜਾ ਅਨੰਦਪੁਰ ਸਾਹਿਬ ਦੇ ਵੋਟਰ ਦਾ ਅਸੀਂ ਪ੍ਰਭਾਵ ਦੇਖਿਆ ਵੀ ਹਾਲੇ ਵੀ ਆਮ ਆਦਮੀ ਪਾਰਟੀ ਦੀ ਉੱਥੇ ਇੱਕ ਸਤਿਕਾਰ ਆ, ਇੱਕ ਸਤਿਕਾਰ ਹੈਗਾ।
ਹੂੰ ਹੂੰ ਹੈਗੀ ਆ ਜੀ ਜੀ।
ਸੋ ਅਨੰਦਪੁਰ ਸਾਹਿਬ ਤੋਂ ਜੇ ਮਨੀਸ਼ ਤਿਵਾੜੀ ਖੜਦੇ ਆ ਤਾਂ ਮੁਕਾਬਲਾ ਤਕੜਾ ਹੋਊਗਾ ਨਾ।
ਹੂੰ
ਸੋ ਚੰਦੂ ਮਾਜਰਾ ਕਿਹਦੀਆਂ ਵੋਟਾਂ ਤੋੜਦੇ ਆ ਉਹ ਵੱਖਰੀ ਗੱਲ ਹੋਊਗੀ।
ਹੂੰ
ਸੋ ਉਹ ਪ੍ਰਭਾਵ ਪਾਊਗਾ ਮਾਲਵਿੰਦਰ ਸਿੰਘ ਕੰਗ ਦੀ ਜਿੱਤ ਜਾਂ ਹਾਰ ਵਿੱਚ ਨਾ, ਕਿਉਂਕਿ ਅਕਾਲੀ ਵੋਟ ਆ ਜਿਹੜੀ ਹੈ ਨਾ, ਸੋ ਜਿਹੜੀ ਹਿੰਦੂ ਵੋਟ ਆ ਜ਼ਿਆਦਾਤਰ ਉਹ ਵੱਧ ਜਿਹੜੀ CONGRESS ਨੂੰ ਤੇ ਭਾਜਪਾ ਨੂੰ ਭੁਗਤੇਗੀ, ਆਮ ਆਦਮੀ ਪਾਰਟੀ ਨੂੰ ਹਿੰਦੂ ਵੋਟ ਘੱਟ ਭੁਗਤੇਗੀ, ਕਿਉਂਕਿ ਉੱਪਰਲੇ ਇਲਾਕਿਆਂ 'ਚ ਨੰਗਲ ਵਾਲਾ ਹੋਇਆ, ਨੂਰਪੁਰ ਬੇਦੀ ਵਾਲੇ ਹੋਏ, ਜਾਂ ਈਵਨ ਗੜ੍ਹ ਸ਼ੰਕਰ ਵੀ ਇਸ ਉਹਦੇ 'ਚ ਹੀ ਪੈਂਦਾ ਹੈਗਾ, ਬਲਾਚੌਰ ਵੀ ਇਸ ਰੋਪੜ ਵਾਲੀ ਸੀਟ 'ਚ ਹੀ ਪੈਂਦਾ ਹੈਗਾ।
ਜੀ। ਹੂੰ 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 ਜੀ ਜੀ। ਹੂੰ ਜੀ ਜੀ।
ਸੋ ਉਹ ਜਿਹੜਾ ਹਿੰਦੂ ਤੇ ਉਹ ਜਿਹੜੇ ਪੇਂਡੂ ਵੋਟ ਹੈਗੀ ਆ, ਹੁਣ ਉਹ ਆ ਜਿਹੜੀ ਫੈਸਲਾ ਕੁਨ ਹੋਊਗੀ। ਬਾਕੀ ਜਿਹੜਾ ਰੋਪੜ ਦਾ ਚਮਕੌਰ ਸਾਹਿਬ ਵਾਲਾ ਪਾਸਾ ਜਾਂ ਅਨੰਦਪੁਰ ਸਾਹਿਬ ਵਾਲਾ ਜਿੱਥੇ ਸਿੱਖ ਵੋਟ ਹੈਗੀ ਆ, ਇਹ ਸਾਰੀ ਜਿਹੜੀ ਬੈਲਟ ਹੈਗੀ ਆ ਇਹ ਜ਼ਿਆਦਾ ਡਿਵਾਈਡ ਹੋਏਗੀ AKALI DAL ਵਿੱਚ ਤੇ ਆਮ ਆਦਮੀ ਪਾਰਟੀ ਵਿੱਚ, ਕਿਉਂਕਿ ਹਾਲੇ ਵੀ ਮੈਂ ਦੇਖਿਆ ਵੀ ਅੰਮ੍ਰਿਤਧਾਰੀ ਸਿੱਖਾਂ ਵਿੱਚ ਵੀ ਉਹ AKALI DAL ਨੂੰ ਕਿਤੇ ਨਾ ਕਿਤੇ ਹਾਲੇ ਵੀ ਨਫ਼ਰਤ ਕਰਦੇ ਹੈਗੇ ਆ।
ਹੂੰ ਹੂੰ ਹੂੰ
ਇਸ ਕਰਕੇ ਉਹ ਵੋਟ ਆ ਜਿਹੜੀ ਆਮ ਆਦਮੀ ਪਾਰਟੀ ਨੂੰ ਪਾਰਟੀ ਵੱਲ ਸ਼ਿਫਟ ਹੁੰਦੀ ਆ, ਉਹ CONGRESS ਵੱਲ ਸ਼ਿਫਟ ਨਹੀਂ ਹੋਵੇਗੀ।
ਉਹ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਵੱਲ ਸ਼ਿਫਟ ਹੋ ਸਕਦੀ ਹੈ। ਹੂੰ ਜੀ।
ਜਿਹੜੀ ਸਿੱਖਾਂ ਦੀ ਵੋਟ ਹੈਗੀ ਆ ਜਿਹੜੀ AKALI DAL ਤੋਂ ਬਦਜ਼ਨ ਆ ਹਾਲੇ ਵੀ, ਉਹ ਆਮ ਆਦਮੀ ਪਾਰਟੀ ਵੱਲ ਸ਼ਿਫਟ ਹੁੰਦੀ ਨਜ਼ਰ ਆ ਰਹੀ ਹੈ।
ਹੂੰ ਹੂੰ ਹੂੰ
ਸੋ ਉਹਦਾ ਐਡਵਾਂਟੇਜ ਆ ਜਿਹੜਾ ਮਾਲਵਿੰਦਰ ਸਿੰਘ ਕੰਗ ਨੂੰ ਹੈਗਾ ਜਿਹੜਾ ਮਿਲ ਸਕਦਾ। ਪਰ ਜੇ ਮਨੀਸ਼ ਤਿਵਾੜੀ ਇੱਕ ਅਗਰੈਸਿਵ ਯਾਰ ਪਾਰਟੀ ਦੀ ਸਮੁੱਚੀ ਆਰਗੇਨਾਈਜੇਸ਼ਨ ਨੂੰ ਲੈ ਕੇ ਮਨੀਸ਼ ਤਿਵਾੜੀ ਅਗਰੈਸਿਵ ਕਰ ਸਕਦੇ, ਕਿਉਂਕਿ ਉੱਥੋਂ ਜਿਹੜੇ ਹੈਗੇ ਆ ਕੇਪੀ ਰਾਣਾ ਉਹ ਵੀ ਨੰਗਲ ਏਰੀਏ ਦੇ ਨੇ, ਸੋ ਉਹਨਾਂ ਦੀ ਇੱਕ ਚੰਗਾ ਹੀ ਸਤਿਕਾਰ ਹੈਗਾ ਨੰਗਲ ਏਰੀਏ 'ਚ।
ਹੂੰ ਜੀ ਜੀ। ਹੂੰ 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 ਹੂੰ
ਉਹ ਮਨੀਸ਼ ਤਿਵਾੜੀ ਦੀ ਜਿੱਤ ਲਈ ਹਿੰਦੂ ਵੋਟ ਨੂੰ ਆਪਣੇ ਨਾਲ ਜੋੜ ਕੇ CONGRESS ਵਿੱਚ ਜਿਹੜਾ ਹੈਗਾ ਤਬਦੀਲ ਕਰਵਾ ਸਕਦੇ ਆ। ਸੋ ਕਾਫੀ ਕਰੂਸ਼ੀਅਲ ਮੁਕਾਬਲਾ ਹੈਗਾ ਜਿਹੜਾ ਮਾਲਵਿੰਦਰ ਸਿੰਘ ਕੰਗ ਵੈਸੇ ਦੇ ਸਕਦੇ ਹੈਗੇ ਆ, ਟੱਕਰ ਦੇ ਸਕਦੇ ਆ। ਸੋ ਜਿਹੜੀਆਂ ਆਮ ਆਦਮੀ ਪਾਰਟੀ ਵੱਲੋਂ ਕੁਝ ਸੀਟਾਂ ਜਿੱਤਣ ਦੀ ਸੰਭਾਵਨਾ, ਉਹਦੇ ਵਿੱਚੋਂ ਅਨੰਦਪੁਰ ਸਾਹਿਬ ਦੀ ਇੱਕ ਸੀਟ ਵੀ ਸ਼ਾਮਲ ਹੈਗੀ ਆ। ਜੇ ਉਹ ਅਗਰੈਸਿਵਲੀ ਹੈਗਾ ਜਿਹੜਾ ਉਹ ਕਰ ਜਾਂਦੇ ਹੈਗੇ ਆ, ਬਾਕੀ ਸਾਰੀ ਪਾਰਟੀਆਂ ਨੇ ਚੰਦੂ ਮਾਜਰਾ ਉਹਨਾਂ ਦਾ ਵੀ ਆਧਾਰ ਹੈ, ਸੋ AKALI DAL ਵੱਡਾ ਜ਼ੋਰ ਲਾਏਗਾ ਇਹ ਆਪਣਾ ਜਿਹੜਾ ਸਤਿਕਾਰ ਆ ਰਿਟੇਨ ਕਰਨ ਲਈ। ਹੁਣ ਦਲਜੀਤ ਸਿੰਘ ਚੀਮਾ ਨੂੰ ਜੇ ਕੋਈ ਸੀਟ ਨਹੀਂ ਮਿਲਦੀ, ਉਹ ਚੰਦੂ ਮਾਜਰਾ ਦੇ ਵਿਰੋਧ 'ਚ ਜਾਂਦੇ ਆ ਜਾਂ ਚੰਦੂ ਮਾਜਰਾ ਦੀ ਹਮਾਇਤ ਕਰਨਗੇ, ਉਹ ਪਾਰਟੀ ਲਾਈਨ ਨੂੰ ਟੋਹ ਕਰਨਗੇ। ਇਹ ਕਾਫੀ ਕੁਛ ਹੈ ਜਿਹੜਾ ਦੇਖਣ ਵਾਲਾ ਹੋਵੇਗਾ, ਜਿਹੜਾ ਅਨੰਦਪੁਰ ਸਾਹਿਬ ਵਾਲੀ ਸੀਟ ਦੇ ਜਿਹੜੇ ਹੈਗੇ ਆ ਫੈਸਲੇ ਜਾਂ ਉਹਦੇ ਜਿਹੜੇ ਰਿਜ਼ਲਟ ਹੈਗੇ ਆ, ਉਹਦੇ ਨਤੀਜੇ ਆਉਣਗੇ, ਉਹਨਾਂ ਨੂੰ ਪ੍ਰਭਾਵਿਤ ਕਰਨ ਵੱਲ ਅੱਗੇ ਵਧੇਗਾ।
ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਜਿਹੜੇ ਆਪਾਂ ਕਹੀਏ ਕਿ aam aadmi ਪਾਰਟੀ ਛੱਡ ਕੇ ਜਾ ਚੁੱਕੇ ਨੇ, ਉਹਨਾਂ ਦੇ ਜਿਹੜੇ ਅਸਤੀਫੇ ਕਿਤੇ ਨਾ ਕਿਤੇ ਮਨਜ਼ੂਰ ਜਿਹੜੇ ਨੇ ਨਹੀਂ ਕੀਤੇ ਜਾ ਰਹੇ। ਸਰਦਾਰ avtar singh ਜੀ, ਕੀ ਇਸ ਦੇ ਵਿੱਚ ਕੋਈ ਟੈਕਨੀਕਲ ਗਲਿਚ ਹੈ ਜਾਂ ਕੀ ਕਹੋਗੇ, ਕੀ ਮਸਲਾ ਕੀ ਹੈਗਾ?
ਹਾਂਜੀ, ਸੋ ਇਹ ਟੈਕਨੀਕਲੀ ਹੈਗਾ ਉਹਨਾਂ ਵਿੱਚੋਂ, ਕਿਉਂਕਿ ਦੋ MLA ਨੇ ਅਸਤੀਫਾ ਦਿੱਤਾ ਹੈਗਾ।
ਹੂੰ
ਇੱਕ ਤਾਂ aam aadmi ਪਾਰਟੀ ਦਾ ਹੀ ਉਹ MLA ਆ ਜਿਹੜਾ ਸ਼ੀਤਲ ਅੰਗੁਰਾਲ ਹੈ, ਜਿਹੜਾ ਪਿਛਲੇ ਦਿਨੀ ਭਾਜਪਾ ਵਿੱਚ ਸ਼ਾਮਲ ਹੋ ਗਿਆ, ਉਹਨੇ ਆਪਣੀ MLA ਦੀ ਸੀਟ ਤੋਂ ਅਸਤੀਫਾ ਦੇ ਦਿੱਤਾ।
ਹੂੰ ਹੂੰ
ਦੂਜਾ ਰਾਜਕੁਮਾਰ ਚੱਬੇਵਾਲਾ, ਇਹ CONGRESS ਦੇ MLA ਸੀ, ਇਹਨਾਂ ਨੂੰ aam ਆਦਮੀ ਪਾਰਟੀ ਵਿੱਚ ਸ਼ਾਮਲ ਕਰ ਲਿਆ ਗਿਆ ਸੀ।
ਹੂੰ
ਸੋ ਇਹਨਾਂ ਨੂੰ ਆਮ ਆਦਮੀ ਪਾਰਟੀ ਨੇ ਹੁਸ਼ਿਆਰਪੁਰ ਤੋਂ ਜਿਹੜੀ ਲੋਕ ਸਭਾ ਦੀ ਟਿਕਟ ਦਿੱਤੀ ਹੈ।
ਜੀ ਜੀ
ਸੋ ਕਿਉਂਕਿ ਹੁਣ ਉਹਨਾਂ ਨੇ ਲੋਕ ਸਭਾ ਲੜਨੀ ਹੈ, ਇਸ ਲਈ ਉਹ ਆਪਣਾ ਅਸਤੀਫਾ ਦੇ ਚੁੱਕੇ ਆ।
ਠੀਕ ਜੀ।
ਪਰ Punjab ਵਿਧਾਨ ਸਭਾ ਦੇ ਸਪੀਕਰ ਇਹਨਾਂ ਦੋਵਾਂ ਅਸਤੀਫਿਆਂ ਨੂੰ ਪ੍ਰਵਾਨ ਨਹੀਂ ਕਰ ਰਹੇ। ਉਹਦਾ ਟੈਕਨੀਕਲ ਇਹ ਹੈ ਵੀ ਜੇ ਹੁਣ ਇਹ ਦੋਵੇਂ ਅਸਤੀਫੇ ਪ੍ਰਵਾਨ ਕਰਕੇ ਸੀਟਾਂ ਖਾਲੀ ਹੋ ਜਾਂਦੀਆਂ, ਤਾਂ ਲੋਕ ਸਭਾ ਦੀਆਂ ਚੋਣਾਂ ਦੇ ਨਾਲ ਹੀ ਇਹਨਾਂ ਦੋਵਾਂ ਵਿਧਾਨ ਸਭਾ ਸੀਟਾਂ ਤੇ ਵੀ ਚੋਣਾਂ ਹੋਣਗੀਆਂ, ਹਨਾ।
ਹੂੰ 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 ਹੂੰ
ਸੋ ਉਹ ਦੋਵੇਂ ਵਿਧਾਨ ਸਭਾ ਸ਼ੀਤਲ ਅੰਗੁਰਾਲ ਨੂੰ ਭਾਜਪਾ ਵੱਲੋਂ ਉੱਥੋਂ ਹੀ ਦੁਬਾਰੇ ਕੈਂਡੀਡੇਟ ਐਲਾਨਿਆ ਜਾ ਸਕਦਾ। ਤੇ ਗੜ੍ਹਸ਼ੰਕਰ ਵਾਲੀ ਸੀਟ ਹੈ ਜਿਹੜੀ ਚੱਬੇਵਾਲ ਦੀ, ਸੋ ਉਹ ਵੀ ਹੈਗੀ ਆ ਵੀ ਉਹ ਵੀ ਇੱਕ ਤਰ੍ਹਾਂ ਨਾਲ ਦੁਬਾਰੇ ਭਾਜਪਾ ਜਿੱਤਣ ਦੀ ਕੋਸ਼ਿਸ਼ ਹੈ ਜਿਹੜੀ ਕਰ ਸਕਦੀ ਹੈ।
ਹੂੰ
ਸੋ ਆਮ ਆਦਮੀ ਪਾਰਟੀ ਇੱਕ ਤਾਂ ਇਹ ਹੈਗਾ ਵੀ ਲੋਕ ਸਭਾ ਵਿੱਚ ਹੋ ਸਕਦਾ ਉਹਨੂੰ ਵੱਡੇ ਝਟਕੇ ਲੱਗਣ, ਉਹ ਨਹੀਂ ਚਾਹੁੰਦੀ ਵੀ ਲੋਕ ਸਭਾ ਦੇ ਨਾਲ ਨਾਲ ਸਾਨੂੰ ਵਿਧਾਨ ਸਭਾ ਵਿੱਚ ਵੀ ਝਟਕੇ ਲੱਗਣ ਲੱਗ ਜਾਣ, ਜਿਹਦੇ ਨਾਲ ਪਾਰਟੀ ਦਾ ਜਿਹੜੀ ਉਹ ਹੈਗੇ ਆ ਵਰਕਰ ਨੇ ਉਹ ਡੀਮੋਰਲਾਈਜ਼ ਆ ਜਿਹੜੇ ਹੋ ਸਕਦੇ ਆ।
ਜੀ ਜੀ
ਸੋ ਉਹ ਟੈਕਨੀਕਲੀ ਵੀ ਉਹਨਾਂ ਨੇ ਸਾਂਭ ਕੇ ਰੱਖਿਆ।
ਹੂੰ
ਹੋ ਸਕਦਾ ਕਈ ਵਾਰ ਹੁੰਦਾ ਵੀ ਬਹੁਤ ਲੰਮੇ ਸਮੇਂ ਤੱਕ ਆ ਜਿਹੜਾ ਅਸਤੀਫਾ ਨਹੀਂ ਪ੍ਰਵਾਨ ਕੀਤਾ ਜਾਂਦਾ।
ਹੂੰ
ਸੋ ਇਹ ਟੈਕਨੀਕਲੀ ਤਾਂ ਕਿ ਵਿਧਾਨ ਸਭਾ ਦੀਆਂ ਇਹ ਦੋ ਵਿਧਾਨ ਸਭਾ ਦੀ ਬਾਈ ਇਲੈਕਸ਼ਨ ਆ ਜਿਹੜੀ ਲੋਕ ਸਭਾ ਦੇ ਨਾਲ ਨਾ ਹੋਵੇ, ਉਹ ਬਾਅਦ ਚੋਂ ਦੇਖੀ ਜਾਊਗੀ।
ਨਾਲੇ ਨਾ ਹੋ ਜਾਣ ਮਤਲਬ। ਜੀ। ਹੂੰ ਹੂੰ
ਬਾਅਦ ਚੋਂ ਕਰਵਾਉਣੀ ਸਰਕਾਰ ਲਈ ਸੌਖੀ ਹੁੰਦੀ ਆ ਵੀ ਸਾਡੇ ਉਮੀਦਵਾਰ ਜਿੱਤ ਜਾਣਗੇ।
ਸੌਖੀ ਹੈਗੀ ਹੈ ਜੀ। ਹੂੰ
ਹੁਣ ਇਸ ਰੌਲੇ ਗੌਲੇ 'ਚ ਸਰਕਾਰ ਲੋਕ ਸਭਾ ਦੇਖੂਗੀ ਕਿ ਵਿਧਾਨ ਸਭਾ ਦੇਖੂਗੀ, ਉਹਦੇ ਚੋਂ ਸਰਕਾਰ ਦੇ ਹਾਰਨ ਦੀ ਸੰਭਾਵਨਾ।
ਜੀ ਜੀ ਇਹ ਵੀ ਕਿਤੇ ਨਾ ਕਿਤੇ ਜਿਹੜਾ ਜੀ ਬਿਲਕੁਲ।